ਬਾਈ ਚੰਗੀ ਤਰ੍ਹਾਂ ਮੂਹਰੋਂ ਮੁੱਠਾ ਲਾ ਕੇ ਬਣਾਇਆ ਵਾ ਵੀ ਜੇ ਲੋੜ ਹੈ ਇਸ ਲੋਟ ਆਪਾਂ ਫੇਸ ਵੀ ਲੁਕੋ ਸਕਦੇ ਹਾਂ, ਜੇ ਉੱਤੋਂ ਡਿੱਗਦਾ ਆਪਾਂ ਇਸ ਲੋਟ ਵੀ ਕਰ ਸਕਦੇ ਹਾਂ। ਇਹ ਗੋਲੀ ਨੂੰ ਵੀ ਝੱਲ ਸਕਦਾ ਬਾਈ, ਜਿਹੜੀ ਉਹ ਗੋਲੀ ਚਲਾਉਂਦੇ ਨੇ ਉਹਨੂੰ ਵੀ ਝੱਲਦਾ ਇਹ। ਮੰਨ ਲਾ ਜੇ ਤਾਂ ਇਹ ਜੰਗ ਦਾ ਮੈਦਾਨ ਤਾਂ ਤਾਂ ਬਣਦਾ ਜੇ ਬਰੋਬਰ ਦੇ ਸਾਡੇ ਕੋਲੇ ਹਥਿਆਰ ਤੇ ਬਰੋਬਰ ਦੇ ਉਹਨਾਂ ਕੋਲੇ ਆ।
ਕਿਸਾਨੀ ਅੰਦੋਲਨ ਵੀ ਕੱਲ ਨੂੰ ਲਾਸਟ ਹੈ, ਵੀ ਆਪਾਂ ਨੂੰ ਹਥਿਆਰ ਦੇ ਬਿਨਾਂ ਕੁਝ ਨਹੀਂ, ਵੀ ਸ਼ਸਤਰ ਕੇ ਅਧੀਨ ਹੈ ਰਾਜ।
ਗੁਰੂ ਸਾਹਿਬ ਤੋਂ ਜੇ ਸਿੱਖਣ ਦੀ ਜ਼ਰੂਰਤ ਆ ਆਪਾਂ ਨੂੰ, ਆਪਾਂ ਨੂੰ ਵਾਰ ਵੀ ਦਿੱਤਾ ਤੇ ਢਾਲ ਵੀ ਦਿੱਤੀ ਹੈ।
ਤੁਹਾਨੂੰ ਦਿਖਾਉਣ ਲੱਗੇ ਹਾਂ ਤਾਂ ਬਾਈ ਜੀ ਢਾਲ ਬਣਵਾ ਕੇ ਲੈ ਕੇ ਆਏ ਨੇ, ਤਸਲਿਆਂ ਦੀ ਬਣਵਾਈ ਆ ਬਾਈ ਇਹ?
ਬਾਈ ਜੀ, ਇਹ ਤਸਲਿਆਂ ਦੀ ਬਣਾਈ ਹੋਈ ਹੈ। ਸਾਡਾ ਪਿੰਡ ਬਲਾੜ ਮਹਿਮਾ ਗੋਨਿਆਣੇ ਕੋਲੇ ਹੈ। ਅਸੀਂ ਘਰੋਂ ਕੱਲ ਦੇ ਆਉਣੇ ਸੀ, ਕੱਲ ਕਿਸੇ ਕਾਰਨ ਅਸੀਂ ਆ ਨਹੀਂ ਸਕੇ। ਅਸੀਂ ਜਦੋਂ ਦੇਖਿਆ ਵੀ ਇਹ ਛਰਲੇ ਵੱਜਦੇ ਆ ਨੌਜਵਾਨਾਂ ਦੇ ਤੇ ਟੀਅਰ ਗੈਸ ਦੇ ਜਦੋਂ ਸਿੱਟਦੇ ਆ ਸਿਰ 'ਚ ਵੱਜਦੇ ਆ। ਮੈਂ ਬੈਠੇ ਨੇ ਇੱਕ ਕਾਢ ਕੱਢੀ, ਮੈਂ ਕਿਹਾ ਵੀ ਆਪਾਂ ਤਸਲਿਆਂ ਦੇ ਆਹ ਚੀਜ਼ ਲਵਾ ਲਈਏ। ਇਹ ਬਾਈ ਚੰਗੀ ਤਰ੍ਹਾਂ ਮੂਹਰੋਂ ਮੁੱਠਾ ਲਾ ਕੇ ਬਣਾਇਆ ਵਾ ਵੀ ਜੇ ਲੋੜ ਹੈ ਇਸ ਲੋਟ ਆਪਾਂ ਫੇਸ ਵੀ ਲੁਕੋ ਸਕਦੇ ਹਾਂ, ਜੇ ਉੱਤੋਂ ਡਿੱਗਦਾ ਆਪਾਂ ਇਸ ਲੋਟ ਵੀ ਕਰ ਸਕਦੇ ਹਾਂ। ਤਾਂ ਕਰਕੇ ਜ਼ਰੂਰਤ ਹੈ ਵੀ ਸਾਰੇ ਬਣਾ ਕੇ ਲੈ ਕੇ ਆਓ, ਜਿੰਨਿਆਂ ਨੇ ਘਰੋਂ ਤੁਰਨਾ ਬੇਨਤੀ ਹੈ, ਕਿਉਂਕਿ ਇੱਥੇ ਤਾਂ ਨੈਟਵਰਕ ਦੀ ਪ੍ਰੋਬਲਮ ਪੈਂਦੀ ਹੈ। ਤੁਹਾਡੇ ਮੀਡੀਆ ਰਾਹੀਂ ਇਹ ਜਾ ਵੜੂ। ਇਹ ਗੋਲੀ ਨੂੰ ਵੀ ਝੱਲ ਸਕਦਾ ਬਾਈ, ਜਿਹੜੀ ਉਹ ਗੋਲੀ ਚਲਾਉਂਦੇ ਨੇ ਉਹਨੂੰ ਵੀ ਝੱਲਦਾ ਇਹ। ਇਸ ਲਈ ਇਹ ਬਣਾਇਆ ਵੀ ਐਸ ਲੋਟ ਹੱਥ ਲਵਾਈ ਆ, ਬਾਈ ਵੀ ਦਿਖਾ ਦੇ, ਇਹ 'ਚ ਵੀ ਬਣਾਏ ਵੇ ਆ ਵੀ ਇਹ ਬਣਾ ਕੇ ਵੱਧ ਤੋਂ ਵੱਧ ਲੈ ਕੇ ਆਓ। ਇਹ ਅਸੀਂ 10-12 ਬਣਾ ਕੇ ਲੈ ਕੇ ਆਏ, ਦੋ ਚਾਰ ਦੇ ਤੇ ਇੱਕ ਦੋ ਅਸੀਂ ਕੋਲੇ ਰੱਖ ਲਏ ਵੀ ਕੱਲ ਨੂੰ ਲੋੜ ਪਊ।
ਦਿਮਾਗ ਦੇ ਵਿੱਚ ਫਿਰ ਇਹ ਕਿਵੇਂ ਆਇਆ? ਘਰੇ ਬੈਠਿਆਂ ਨੇ ਦੇਖਿਆ, ਪਹਿਲਾਂ ਤਾਂ ਵਾਚ ਕੀਤਾ ਵੀ ਕਿਵੇਂ ਵੱਜ ਰਿਹਾ ਹੈ।
ਮਨ 'ਚ ਮਨ ਬਹੁਤ ਦੁਖੀ ਹੈ ਜੀ, ਜਦੋਂ ਮੰਨ ਲਾ ਜੇ ਤਾਂ ਇਹ ਜੰਗ ਦਾ ਮੈਦਾਨ ਤਾਂ ਤਾਂ ਬਣਦਾ ਜੇ ਬਰੋਬਰ ਦੇ ਸਾਡੇ ਕੋਲੇ ਹਥਿਆਰ ਤੇ ਬਰੋਬਰ ਦੇ ਉਹਨਾਂ ਕੋਲੇ ਆ, ਫਿਰ ਜਦੋਂ ਮਰਜ਼ੀ ਟੱਕਰਨ। ਪਰ ਜ਼ਰੂਰਤ ਹੈ ਅੱਜ ਢਾਲ ਦੀ। ਸਾਡੇ ਸਾਰਾ ਕੁਝ ਇਤਿਹਾਸ 'ਚ ਪਿਆ। ਗੁਰੂ ਸਾਹਿਬ ਤੋਂ ਜੇ ਸਿੱਖਣ ਦੀ ਜ਼ਰੂਰਤ ਆ ਆਪਾਂ ਨੂੰ, ਆਪਾਂ ਨੂੰ ਵਾਰ ਵੀ ਦਿੱਤਾ ਤੇ ਢਾਲ ਵੀ ਦਿੱਤੀ ਹੈ। ਪਹਿਲਾਂ ਆਪਾਂ ਢਾਲ ਨਾਲ ਆਪਾਂ ਆਪਣੇ ਆਪ ਨੂੰ ਬਚਾ ਕਰਨਾ, ਨਹੀਂ ਹਟੇ ਫਿਰ ਸਾਡੇ ਕੋਲੇ ਵਾਰ ਵੀ ਹੈ। ਇਹ ਉਸ ਤਰੀਕੇ ਨਾਲ ਬਣਾਈ ਗਈ ਹੈ, ਢਾਲ ਬਣਾਈ ਗਈ ਹੈ ਬਾਈ।
ਕੱਲ ਸ਼ਾਂਤਮਈ ਪ੍ਰੋਟੈਸਟ ਜਿਵੇਂ ਕਰਦੇ ਹੋ, ਅੱਗਿਓਂ ਤੁਹਾਡੇ ਉੱਪਰ ਵਾਰ ਜਿਹੜੇ ਕੀਤੇ ਜਾਂਦੇ ਨੇ ਤਾਂ ਉਹ ਰੋਕੂਗੀ ਇਹ?
ਸ਼ਾਂਤੀ ਬਾਈ ਜਿੰਨਾ ਚਿਰ ਅਸੀਂ ਮੰਨ ਕੇ ਚੱਲ ਵੀ ਜ਼ਰੂਰਤ ਆ ਓਨਾ ਚਿਰ ਰੱਖਾਂਗੇ। ਜ਼ਿਆਦਾ ਸ਼ਾਂਤੀ ਮੜੀਆਂ 'ਚ ਹੀ ਹੁੰਦੀ ਹੈ। ਸਾਡੇ ਕੋਲੇ ਤਾਂ ਇਹ ਵੀ ਹੈ ਵੀ ਜੇ ਪਹਿਲ ਕਰਦੇ ਨਹੀਂ, ਜੇ ਦੂਜਾ ਤਾਂ ਫਿਰ ਛੱਡਦੇ ਨਹੀਂ। ਸਿੱਧੀ ਗੱਲ ਹੈ, ਟੱਪਣਾ ਹੈ ਤਾਂ ਗਾਂਹ ਟੱਪਣਾ ਹੈ, ਪਿੱਛੇ ਰਹਿਣ ਵਾਲਾ ਤੇ ਇੱਥੇ ਰਹਿਣ ਵਾਲਾ ਤਾਂ ਮਤਲਬ ਹੀ ਕੋਈ ਨਹੀਂ। ਜਿਵੇਂ ਦੀਪ ਸਿੱਧੂ ਅੱਜ ਨਾ, ਦੀਪ ਸਿੱਧੂ ਹੈ ਨਹੀਂ, ਆਪਾਂ ਕਿਸੇ ਕੋਈ ਯੂਨੀਅਨ ਵੱਲੋਂ ਨਹੀਂ ਆਏ। ਮੈਂ ਤਾਂ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦੇਣ ਵਾਲਾ ਬੰਦਾ, ਮੈਂ ਅੱਜ ਉਹ ਨਹੀਂ ਤਾਂ ਆਪਾਂ ਜ਼ਰੂਰ ਹਾਜ਼ਰੀ ਲਵਾ ਕੇ ਜਾਵਾਂ। ਉਹਦੇ ਸੰਸਕਾਰ ਤੇ ਵੀ ਤੁਸੀਂ ਮੇਰੀ ਵੀਡੀਓ ਦੇਖੀ ਹੋਊ, ਜਦੋਂ ਮੱਥਾ ਟੇਕਦੇ ਉੱਥੇ ਆਪਾਂ ਕਦੇ ਉਸ ਚੀਜ਼ ਦਾ ਆਪਾਂ ਇਹ ਨਹੀਂ ਲੈਤਾ ਵੀ ਆਪਾਂ ਉਹਦਾ ਕ੍ਰੈਡਿਟ ਲਈਏ, ਕਿਉਂਕਿ ਉੱਥੇ ਚੀਜ਼ ਹੋਰ ਸੀ। ਉਦੋਂ ਵੀ ਮੈਂ ਸਹੁੰ ਪਾਈ ਸੀ ਵੀ ਜਿੱਥੇ ਵੀ ਲੋੜ ਪਊਗੀ, ਦੀਪ ਸਿੰਘ ਤੇਰੀ ਤਾਂ ਨਹੀਂ ਘਾਟ ਪੂਰੀ ਹੁੰਦੀ, ਦੀਪ ਨਹੀਂ ਕੋਈ ਬਣ ਸਕਦਾ, ਪਰ ਜ਼ਰੂਰਤ ਅਨੁਸਾਰ ਜਿੰਨਾ ਹੋਇਆ ਅਸੀਂ ਓਨਾ ਯੋਗਦਾਨ ਪਾਵਾਂਗੇ। ਇਹ ਜ਼ਰੂਰਤ ਹੈ।
ਕਿੰਨੇ ਬਣਵਾ ਕੇ ਲਿਆ ਰਹੇ ਹੋ ਫਿਰ ਇਹ?
ਇਹ ਬਾਈ ਅਸੀਂ ਕੇਰਾਂ ਤਾਂ 10 ਕੁ ਬਣਾਈ ਹੈ। ਹੁਣ ਸਾਡਾ 100-150 ਦਾ ਇੱਥੇ ਆ ਕੇ ਪਲਾਨ ਬਣਿਆ ਵੀ ਹਰੇਕ ਬੰਦੇ ਨੇ ਇਹ ਚੀਜ਼ ਦੀ ਜ਼ਰੂਰਤ ਚਾਹੀ ਆ। ਇੱਕ ਵੀਰ ਪਿੱਛੇ ਮੋਟਰਸਾਈਕਲ ਲੈ ਕੇ ਹੁਣੀ 10-12 ਬਣਾਉਣ ਗਏ ਆ, ਉਹ ਆਂਹਦੇ ਵੀ ਯਾਰ ਕੱਲ ਨੂੰ ਇਹ ਚੀਜ਼ ਦੀ ਲੋੜ ਪਊ।
ਤਾਂ ਬਾਈ ਤੁਸੀਂ ਚੱਕੀ ਫਿਰਦੇ ਹੋ, ਬਾਈ ਦੇ ਦਿਮਾਗ ਦੀ ਕਾਢ ਬਣੀ ਆ ਇਹ, ਕਹਿੰਦੇ ਬਣਵਾ ਕੇ ਲੈ ਕੇ ਆਈਏ ਕਿਉਂਕਿ ਅੱਗਿਓਂ ਜਦ ਵਾਰ ਕੀਤਾ ਜਾਂਦਾ ਕਹਿੰਦੇ ਉਹਨੂੰ ਰੋਕੂਗਾ।
ਜੀ, ਜ਼ਰੂਰ ਜੀ। ਕਈ ਵਾਰ ਅੱਥਰੂ ਗੈਸ ਦੇ ਗੋਲੇ ਹੁੰਦੇ ਨੇ, ਆਪਣੇ ਮੂੰਹ ਤੇ ਜਾਂ ਪਿੱਛੇ ਲੱਗਦੇ ਨੇ, ਜਾਂ ਰਬੜ ਦੀ ਗੋਲੀ ਮਾਰਦੇ ਨੇ, ਆਪਣੀ ਅੱਖ ਦਾ ਤੇ ਮੂੰਹ ਦਾ ਆਪਾਂ ਉਹ ਢੱਕ ਵੀ ਕਵਰ ਕਰ ਸਕਦੇ ਹਾਂ ਵੀ ਆਪਣਾ ਬਚਾਅ ਹੋ ਸਕੇ। ਕਈ ਵਾਰ ਗੋਲਾ ਥੱਲੇ ਡਿੱਗਦਾ, ਆਪਾਂ ਉੱਤੇ ਸੁੱਟ ਸਕਦੇ ਹਾਂ ਵੀ ਉਹਨਾਂ ਦੀ ਗੈਸ ਉੱਪਰ ਨੂੰ ਨਹੀਂ ਆ ਸਕਦੀ। ਆਪਣਾ ਬਹੁਤ ਇਹਦਾ ਬਚਾਅ ਹੋਏਗਾ। ਅਸੀਂ ਤਾਂ ਸਾਰੇ ਆਪਣੇ ਨੌਜਵਾਨ ਵੀਰਾਂ ਨੂੰ ਕਹਿੰਦੇ ਹਾਂ ਵੀ ਆਪਣੇ ਪਿੰਡਾਂ ਦੇ ਵਿੱਚੋਂ ਸਿਰਫ 150 ਰੁਪਈਆ ਲੱਗਦਾ, ਆਪਣੇ ਸਾਰੇ ਲੈ ਕੇ ਆਓ।
ਤਾਂ ਇਹ ਸ਼ਸਤਰ ਹੈ ਇੱਕ ਕਿਸਮ ਦਾ।
ਇੱਕ ਚੀਜ਼ ਦਾ ਹੋਰ ਧਿਆਨ ਦੇਣ ਜਿਹੜੇ ਬਣਾ ਕੇ ਲਿਆਉਂਦੇ ਆ, ਜਿਹੜਾ ਇਹਦਾ ਕੁੰਡਾ ਇਹਦੀ ਗੋਲਾਈ ਤੋਂ ਬਾਹਰ ਨਾ ਜਾਵੇ। ਕਿਉਂਕਿ ਜਦੋਂ ਸਿੱਟਾਂਗੇ ਤੇ ਜੇ ਕੁੰਡਾ ਉੱਚਾ ਹੋ ਗਿਆ ਤਾਂ ਫਿਰ ਟੀਅਰ ਗੈਸ ਦਾ ਜਿਹੜੀ ਉਹ ਹੈ, ਉਹਦਾ ਪ੍ਰਭਾਵ ਰੁਕਣਾ ਨਹੀਂ। ਆਹ ਚੀਜ਼ ਆ ਬਾਈ।
ਇਹ ਟੀਅਰ ਗੈਸ ਦਾ ਗੋਲਾ ਬਾਪੂ ਜੀ ਕੀ ਆ ਇਹ?
ਹਾਂਜੀ।
ਇਹ ਕੀ ਚੀਜ਼ ਹੈ ਟੀਅਰ ਗੈਸ ਅੱਛਾ।
ਦਾ ਜੀ। ਇਹ ਕੁਛ ਨਹੀਂ ਕਰਦਾ।
ਅੱਛਾ।
ਇਹ ਕੋਈ ਸਿਹਤ ਤੇ ਅਸਰ ਨਹੀਂ ਇਹਦਾ।
ਅੱਛਾ।
ਹਾਂ।
ਇਹ ਟੀਅਰ ਗੈਸ ਇਹਦੇ ਵਿੱਚੋਂ ਨਿਕਲਦੀ ਹੈ? ਕਿਹੜਾ ਗੋਲਾ ਇਹ?
ਆ ਗੈਸ ਇਹ ਰਬੜ ਦਾ ਜੀ।
ਰਬੜ ਦਾ ਤਾਂ ਨਹੀਂ ਹੈਗਾ, ਐਲੂਮੀਨੀਅਮ ਦਾ ਗੋਲਾ ਜੀ।
ਨਹੀਂ ਜੀ ਨਹੀਂ, ਰਬੜ ਦਾ।
ਐਲੂਮੀਨੀਅਮ ਦਾ ਗੋਲਾ ਜੀ ਇਹ। ਰਬੜ ਦੀ ਨਹੀਂ ਹੈਗੀ, ਰਬੜ ਦੀ ਤਾਂ ਗੋਲੀ ਜੀ ਹੋਰ ਹੈ, ਐਲੂਮੀਨੀਅਮ ਦਾ ਇਹ।
ਉਹ ਗੈਸ ਨਿਕਲਦੀ ਹੈ ਜਿਹੜੀ ਆਪਣੇ ਅੱਖਾਂ ਨੂੰ ਡੈਮੇਜ ਕਰਦੀ ਹੈ। ਹਾਂ
ਉਹ ਚੀਜ਼ ਹੈ ਇਹ। ਉੱਥੇ ਜੋ ਜਾਈਏ ਨਾ ਬਾਰਡਰ ਤੇ ਨੱਕ ਨੂੰ ਚੜ੍ਹਦੀ ਆ ਮਾੜੀ ਮਾੜੀ ਸਮੈਲ, ਉਹ ਛੱਡਦੇ ਆ।
ਤਾਂ ਇਹਦਾ ਹੀ ਹੱਲ ਬਾਈ ਕੱਢ ਕੇ ਲੈ ਕੇ ਆਇਆ, ਬਾਈ ਕਹਿੰਦਾ ਬਣਵਾ ਲਿਆ।
ਖੜੇ ਆ, ਬਿਲਕੁਲ ਜੱਚ ਕੇ ਖੜੇ ਆ। ਇਹ ਗੱਲ ਹੀ ਕੋਈ ਨਹੀਂ ਕਹਿਣ ਦੀ, ਆਪਾਂ ਵਾਰ-ਵਾਰ ਕਹਿ ਰਹੇ ਆ, ਫੇਰ ਕਹਿ ਰਹੇ ਆ ਵੀ ਗਾਂਹ ਟੱਪਾਂਗੇ, ਵਾਹਿਗੁਰੂ ਸੁੱਖ ਰੱਖੇ। ਹਾਂ, ਜਿੰਨਾ ਚਿਰ ਹਜੇ ਲੀਡਰਾਂ ਦਾ ਹੁਕਮ ਨਹੀਂ, ਓਨਾ ਚਿਰ ਆਪਾਂ ਕੰਟਰੋਲ 'ਚ ਰੱਖੋ, ਕਿਉਂਕਿ ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਹੈ। ਇਸ ਲਈ ਆਪਾਂ ਨੂੰ ਥੋੜੀ ਜਿਹੀ ਵੇਟ ਕਰੋ। ਪਰ ਹਾਂ, ਇੰਨਾ ਕੁ ਬਾਈ, ਇੰਨੀ ਹੋਰ ਵੀ ਗੱਲ ਦਾ ਧਿਆਨ ਰੱਖਣਾ, ਜਿੰਨੇ ਵੀਰ ਪੂਰੇ ਜੋਸ਼ 'ਚ ਹੈ ਉਹ ਜੋਸ਼ 'ਚ ਰਹਿਣ, ਆਪਾਂ ਮੰਨਦੇ ਆ, ਪਰ ਨਿੱਤ ਨਵੀਂ ਤੋਂ ਨਵੀਂ ਕਾਢ ਆਪਦੇ ਦਿਮਾਗ ਦੀ ਕੱਢੋ, ਕਿਉਂਕਿ ਸਭ ਤੋਂ ਵੱਡਾ ਵਿਗਿਆਨੀ ਭਾਈ ਲਹਿਣਾ ਜੀ ਆਪਣੀ ਕੌਮ 'ਚ ਹੋਇਆ ਜਿਹਨੇ ਉਸ ਵੇਲੇ ਡਿਸਪੋਜ਼ਲ ਤੋਪਾਂ ਬਣਾਈਆਂ ਸੀ। ਅਸੀਂ ਅੱਜ ਚਾਈਨਾ ਦੇ ਡਿਸਪੋਜ਼ਲ ਮੰਨਦੇ ਆ, ਜਦੋਂ ਉਦੋਂ ਜੰਗ ਹੋਈ ਸੀ ਤੇ ਉਦੋਂ ਉਹਨੇ ਇੱਥੇ ਮੰਨ ਲਾ ਡਿਸਪੋਜ਼ਲ ਤੋਪਾਂ ਬਣਾਈਆਂ ਜਿਹੜੀਆਂ ਵਰਤੀਆਂ ਵੀ ਉਹਨਾਂ ਦੀ ਆਪਾਂ ਨੂੰ ਦੇਣਾ ਤੇ ਆਪਾਂ ਉਹਨਾਂ ਦਾ ਖੂਣਾ ਹੈ, ਤੇ ਕਿਤੇ ਨਾ ਕਿਤੇ ਮਾੜਾ ਜਿਹਾ ਜੋਸ਼ ਦੇਣ ਦੀ ਲੋੜ ਆ ਆਪਣੇ ਆਪ ਨੂੰ। ਵੇਖਿਓ ਤੁਸੀਂ ਕਿਵੇਂ ਰੰਗ ਦਿਖਾਉਂਦੀ ਹੈ।
ਭਾਲਦੇ ਆ, ਆਰਡਰ ਭਾਲਦੇ ਆ, ਇਹਦਾ ਗਿਆ ਸਮਝ ਲਓ, ਇਹ ਰਹਿ ਨਹੀਂ ਦਿੰਦੇ।
ਬਾਈ ਜੀ, ਆਹੀ ਬੱਠਲਾਂ 'ਚ ਪਾ ਕੇ ਭੋਰਾ ਭੋਰਾ ਲੈ ਜਾਂਗੇ ਜੀ ਅਸੀਂ।
ਭਤੀਜ ਨੇ ਫਿਰ ਇੱਕ ਕਾਢ ਕੱਢਤੀ।
ਹਾਂਜੀ, ਆਹੀ ਬੱਠਲਾਂ 'ਚ ਸਾਨੂੰ ਨਾ ਇੱਕ ਇੱਕ ਨਟ ਨਟ ਹੀ ਆਊਗਾ ਭੋਰਾ ਕਾ। ਸਾਨੂੰ ਕੁਝ ਨਹੀਂ ਆਉਂਦਾ। ਸਾਡੇ 2 ਰੁਪਈਆਂ ਦੇ ਪਤੰਗ ਨੇ ਉਹਨਾਂ ਦਾ ਡਰੋਨ ਸੱਟ ਲਿਆ, ਇਹ ਤਾਂ ਹੀ ਕੀ ਚੀਜ਼ ਆ।
ਅੱਛਾ, 2 ਰੁਪਈਆਂ ਦੇ ਪਤੰਗ ਨੇ ਉਹ ਸੱਟ ਲਿਆ, ਇਹਦਾ 100 ਲਾਇਆ।
100 ਲਾਇਆ ਤਾਂ ਇਹ ਤੁਸੀਂ ਐਂ ਵੇਖਿਓ, ਜਦੋਂ ਇਹ ਚੀਜ਼ਾਂ ਬਣ ਗਈਆਂ ਨਾ, ਬਾਰਡਰ ਤੇ ਆਮ ਦਿਸਣ ਲੱਗ ਗਈਆਂ, ਜੇ ਇਹਨੇ ਸਿੱਟਾਂਗੇ ਤਾਂ ਅਸੀਂ ਬੰਬ ਤੇ, ਤੇ ਮੁੜਕਾ ਮੋਦੀ ਨੂੰ ਉੱਥੇ ਬੈਠੇ ਨੂੰ ਆਊਗਾ। ਇੱਕ ਗੱਲ ਦੀ ਯਾਦ ਰੱਖਿਓ ਗੱਲ, ਉਹਨੂੰ ਪਤਾ ਲੱਗੂ ਵੀ ਹਾਂ ਕੁਝ ਬਣਿਆ ਹੈ। ਆਹ ਰੌਲਾ ਮੇਨ।
ਉਧਰੋਂ ਉਹਨਾਂ ਨੇ ਮੰਨ ਲਓ ਪਲਾਸਟਿਕ ਵਾਲੇ ਚੱਕੇ ਹੋਏ ਨੇ, ਢਾਲਾਂ ਆਈਆਂ ਨੇ ਜਿਹੜੀਆਂ, ਇਹ ਤੁਸੀਂ ਇਧਰੋਂ ਇਹ ਚੱਕ
ਮੈਂ ਨਾ ਬਾਈ, ਜਿੰਨਾ ਉਹ ਇੰਤਜ਼ਾਮ ਕਰਨਗੇ 10 ਗੁਣਾ ਹੋ ਕੇ ਮਿਲਾਂਗੇ। ਹਜੇ ਹੋਰ ਬਹੁਤ ਕਾਢਾਂ ਪੰਗੇ ਮਨ ਚ, ਬੇਫਿਕਰ ਹੋ ਜਾਓ, ਇੱਥੇ ਇਸੇ ਵਾਸਤੇ ਹੀ ਆਏ ਆ। ਵਾਹਿਗੁਰੂ ਸੁੱਖ ਰੱਖੇ। ਹਾਂ।